ਐਵੇਂ ਜ਼ਿੰਦਗੀ ਜਿਉਂਦੀ ਹੈ ਬਹੁਤ ਦੁਨੀਆ, ਨਿਸ਼ਾਨਾ ਮਿੱਥ ਜਿਉਂਦਾ ਹੈ ਕੋਈ ਕੋਈ। ਉਹ ਬਣੇ ਰਾਹਾਂ ਤੇ ਤੁਰਦੀ ਬਹੁਤ ਦੁਨੀਆ, ਪਰ ਨਵੇਂ ਰਾਹ ਬਣਾਉਂਦਾ ਹੈ ਕੋਈ ਕੋਈ। ਗੱਲਾਂ ਫੋਕੀਆਂ ਕਰਦੀ ਬਹੁਤ ਦੁਨੀਆ, ਪਰ ਕਿਹਾ ਕਰ ਵਿਖਾਉਂਦਾ ਹੈ ਕੋਈ ਕੋਈ। ਲੱਭ ਬਹਾਨੇ ਛੱਡਦੀ ਹੈ ਬਹੁਤ ਦੁਨੀਆ, ਤੇ ਸਾਹਾਂ ਨਾਲ ਨਿਭਾਉਂਦਾ ਹੈ ਕੋਈ ਕੋਈ। ਪਰਿਵਾਰ ਆਪਣਾ ਪਾਲਦੀ ਬਹੁਤ ਦੁਨੀਆ, ਭੁੱਖੇ ਤਾਈਂ ਰਜ਼ਾਉਂਦਾ ਹੈ ਕੋਈ ਕੋਈ। ਕੰਗ ਸ਼ਰਮਾ ਮਸੀਹ ਖਾਨ ਕਹਾਵੇ ਬਹੁਤ ਦੁਨੀਆ, ਕੰਗ ਸ਼ਰਮਾ ਮਸੀਹ ਕਹਾਵੇ ਬਹੁਤ ਦੁਨੀਆ, ਪਰ ਇਨਸਾਨ ਕਹਾਉਂਦਾ ਹੈ ਕੋਈ ਕੋਈ। ਪਰ ਇਨਸਾਨ ਕਹਾਉਂਦਾ ਹੈ ਕੋਈ ਕੋਈ। ਪਰ ਇਨਸਾਨ ਕਹਾਉਂਦਾ ਹੈ ਕੋਈ ਕੋਈ। ਧੰਨਵਾਦ।